ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲ ਕਰਾਂਗੇ ਫਾਸਫੋਰਸ ਤੱਤ, Potash ਤੱਤ ਤੇ ਜਿੰਕ ਤੱਤ ਪਾਉਣ ਦਾ ਸਹੀ ਸਮਾਂ ਕਿਹੜਾ ਤੇ ਕਿਹੜੀਆਂ ਖ ਜਿਹੜੇ ਜ਼ਮੀਨਾਂ ਦੇ ਵਿੱਚ ਆਪਾਂ ਨੂੰ ਪਾਉਣਾ ਚਾਹੀਦਾ, ਤਾਂ ਕਿ ਆਪਾਂ ਪੂਰਾ ਰਿਜ਼ਲਟ ਜਿਹੜਾ ਹੈਗਾ ਉਹਦਾ ਨਤੀਜਾ ਲੈ ਸਕੀਏ ਅਤੇ ਵਾਧੂ ਖਰਚਾ ਆਪਣਾ ਕਿਸੇ ਕਿਸਮ ਦਾ ਨਾ ਹੋਵੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ, ਫੇਸਬੁੱਕ ਪੇਜ 'ਤੇ ਦੇ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਫਾਸਫੋਰਸ ਅਤੇ Potash ਤੱਤ ਆ ਜਿਹੜੇ ਨਾਈਟ੍ਰੋਜਨ ਤੋਂ ਬਾਅਦ ਬੜੇ ਇੰਪੋਰਟੈਂਟ ਤੱਤ ਆ, ਜਿਹੜੇ ਕਿ ਜੜ੍ਹਾਂ ਦੀ ਗਰੋਥ ਵਾਸਤੇ, ਫੋਟ ਵਾਸਤੇ, ਕੀੜੇ ਮਕੌੜੇ ਬਿਮਾਰੀਆਂ ਤੋਂ ਬਚਾਉਣ ਵਾਸਤੇ, ਜਿਵੇਂ Potash ਤੱਤ ਸਪੈਸ਼ਲੀ ਫਸਲ ਨੂੰ ਡਿੱਗਣ ਤੋਂ ਬਚਾਉਣ ਵਾਸਤੇ, ਸਟਰੈਸ ਸਹਿਣ ਵਾਸਤੇ, ਫੋਕ ਘਟਾਉਣ ਵਾਸਤੇ ਜਿਹੜੇ ਬੜੇ ਜ਼ਰੂਰੀ ਹੈ। ਅਤੇ ਫਾਸਫੋਰਸ ਸਪੈਸ਼ਲੀ ਜਿਹੜਾ ਏ ਟੀ ਪੀ ਸਿੰਥੈਸਿਸ ਆ, ਮਤਲਬ ਜਿਹੜਾ ਖੁਰਾਕ ਬਣਾਉਣ ਵਾਸਤੇ ਐਨਰਜੀ ਚਾਹੀਦੀ ਹੈ ਫਸਲ ਨੂੰ ਗਰੋਥ ਵਾਸਤੇ, ਉਹਦੇ ਵਾਸਤੇ ਫਾਸਫੋਰਸ ਤੱਤ ਬੜਾ ਜ਼ਰੂਰੀ ਹੁੰਦਾ ਜੜ੍ਹਾਂ ਦੀ ਗਰੋਥ ਵਾਸਤੇ ਸ਼ੁਰੂਆਤੀ ਵਾਧੇ ਦੇ ਵਿੱਚ। ਅਤੇ ਜਿੰਕ ਤੱਤ ਤੁਹਾਨੂੰ ਪਤਾ ਕਿ ਜਿੰਕ ਤੱਤ ਆ ਜਿਹੜਾ ਮੈਟਾਬੋਲਿਜ਼ਮ ਦੇ ਵਿੱਚ ਬੜਾ ਇੰਪੋਰਟੈਂਟ ਰੋਲ ਨਿਭਾਉਂਦਾ ਕਿ ਸਾਰੀਆਂ ਮੈਟਾਬੋਲਿਕ ਐਕਟੀਵਿਟੀਆਂ ਜਿਹੜੀਆਂ ਸਹੀ ਚੱਲਣ, ਸਪੈਸ਼ਲੀ ਜਿਹੜੇ ਪਰ ਪਰਾਗਣ ਨੂੰ ਸਟਰੈਂਥ ਦੇਣ ਵਾਸਤੇ, ਫੋਕ ਨੂੰ ਘਟਾਉਣ ਵਾਸਤੇ, ਅਤੇ ਜੇ ਇਹਦੀ ਘਾਟ ਰਵੇ ਤਾਂ ਜਿਹੜੇ ਹੈਗੇ ਫਸਲ ਆ ਪੂਰਾ ਜਾੜ ਨਹੀਂ ਮਾਰਦੀ ਹੈਗੀ, ਪੱਤੇ ਜੰਗਾਲੇ ਹੋ ਜਾਂਦੇ, ਬੂਟੇ ਜਿਹੜੇ ਹੈਗੇ ਮਧਰੇ ਰਹਿ ਜਾਂਦੇ ਅਤੇ ਬਾਅਦ 'ਚੋਂ ਜਿਹੜੇ ਕਈ ਵਾਰ ਬੂਟੇ ਸੁੱਕਣ ਲੱਗ ਪੈਂਦੇ ਆ। ਫਾਸਫੋਰਸ ਅਤੇ Potash ਤੱਤ ਕੋਸ਼ਿਸ਼ ਕਰੋ ਮਿੱਟੀ ਪਰਖ ਆਧਾਰ 'ਤੇ ਪਾਉਣਾ, ਵਰਨਾ ਜਿਹੜੀ ਹੈਗੀ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਜੇ ਤੁਸੀਂ ਮਿੱਟੀ ਪਰਖ ਨਹੀਂ ਕਰਾਈ ਤਾਂ ਡੇਢ ਗੱਟਾ ਸਿੰਗਲ ਸੁਪਰ ਫਾਸਫੇਟ ਅਤੇ ਵੀਹ ਕਿੱਲੋ, ਪੰਦਰਾਂ ਤੋਂ ਵੀਹ ਕਿੱਲੋ ਮਿਊਰੇਟ ਆਫ Potash ਸੱਠ ਪਰਸੈਂਟ ਵਾਲੀ ਉਹ ਤੁਸੀਂ ਪਾ ਸਕਦੇ ਹੋ। ਅਤੇ ਪਾਉਣੀ ਆ ਉਹ ਆਖਰੀ ਕੱਦੂ ਕਰਨ ਵੇਲੇ, ਮਤਲਬ ਜਦੋਂ ਆਪਾਂ ਕੱਦੂ ਕਰ ਰਹੇ ਹਾਂ, ਆਖਰ ਦੇ ਵਿੱਚ ਜਦੋਂ ਆਪਾਂ ਕੰਪਲੀਟ ਕਰਨਾ ਉਦੋਂ ਪਹਿਲਾਂ ਜਿਹੜਾ ਪਾਉਣਾ, ਤਾਂ ਕਿ ਉਹ ਜਿਹੜਾ ਰੂਟ ਜ਼ੋਨ ਦੇ ਵਿੱਚ ਸਿਕਿਉਰ ਰਹੇ। ਸਹੀ ਸਮਾਂ ਜਿਹੜਾ ਹੈਗਾ ਬਿਲਕੁਲ ਇਹ ਹੁੰਦਾ। ਕਈ ਕਿਸਾਨ ਵੀਰ ਪਹਿਲਾਂ ਵੀ ਪਾ ਲੈਂਦੇ ਆ, ਪਹਿਲਾਂ ਤੁਸੀਂ ਇੱਕ ਦੋ ਦਿਨ ਪਹਿਲਾਂ ਪਾਉਣਾ, ਉਦੋਂ ਕਿਸਾਨ ਵੀਰ ਜਿਹੜਾ ਪਾ ਲੈਂਦੇ ਆ ਆਪਦੀ ਸੌਖ ਦੇ ਅਨੁਸਾਰ, ਉਹ ਤੁਸੀਂ ਪਾ ਸਕਦੇ ਆ। ਫਾਸਫੋਰਸ ਤੱਤ ਜਿਹੜਾ ਵੀਹ ਦਿਨਾਂ ਤੱਕ ਵੀ ਤੁਸੀਂ ਲੱਗੇ ਝੋਨੇ ਦੇ ਵਿੱਚ ਪਾ ਸਕਦੇ, ਪਰ Potash ਤੱਤ ਕੋਸ਼ਿਸ਼ ਕਰੋ ਕਿ ਆਪਾਂ ਕੱਦੂ ਕਰਨ ਸਮੇਂ ਜਾਂ ਲਵਾਈ ਦੇ ਨਾਲ ਨਾਲ ਤੁਰੰਤ ਆਪਾਂ ਪਾ ਦਈਏ, ਤਾਂ ਕਿ ਆਪਾਂ ਪੂਰਾ ਨਤੀਜਾ ਲੈ ਸਕੀਏ। ਫਾਸਫੋਰਸ ਅਤੇ ਜਿੰਕ ਨੂੰ ਕਦੇ ਮਿਲਾ ਕੇ ਨਹੀਂ ਪਾਉਣਾ। ਜਿੰਕ ਨੂੰ ਕੋਸ਼ਿਸ਼ ਕਰੋ ਕਿਸੇ ਖਾਦ ਨਾਲ ਮਿਲਾ ਕੇ ਨਹੀਂ ਪਾਉਣਾ, ਆਪਾਂ ਰੇਤਾ ਦੇ ਵਿੱਚ ਰਲਾ ਕੇ ਇਹਦਾ ਛਿੱਟਾ ਦੇਣਾ ਹੁੰਦਾ। ਤੁਸੀਂ ਮਿੱਟੀ ਪਰਖ ਆਧਾਰ 'ਤੇ ਪਾਉਣੀ, ਜਾਂ ਤੁਸੀਂ ਵੈਸੇ ਦਸ ਕਿੱਲੋ ਪੰਦਰਾਂ ਕਿੱਲੋ ਜਿਹੜੀ ਹੈਗੀ ਇੱਕੀ ਪਰਸੈਂਟ ਵਾਲੀ ਜਾਂ ਅੱਠ ਦਸ ਕਿੱਲੋ ਤੇਤੀ ਪਰਸੈਂਟ ਵਾਲੀ ਜਿਹੜੀ ਜਿੰਕ ਪਾਉਂਦੇ ਆ, ਤਾਂ ਉਹਨੂੰ ਦੋ ਤੋਂ ਤਿੰਨ ਹਫ਼ਤਿਆਂ 'ਤੇ ਜਾ ਕੇ, ਕਿਉਂਕਿ ਉਦੋਂ ਜਾ ਕੇ ਨਿਸ਼ਾਨੀਆਂ ਜ਼ਿਆਦਾ ਨਜ਼ਰ ਆਉਂਦੀਆਂ ਹੁੰਦੀਆਂ, ਉਦੋਂ ਜਾ ਕੇ ਜਿਹੜੀ ਇਹ ਘਾਟ ਨਜ਼ਰ ਆਉਂਦੀ ਹੁੰਦੀ ਹੈ, ਫਸਲ ਦੇ ਵਿੱਚ ਵਾਧਾ ਰੁਕਦਾ। ਤਾਂ ਜਦੋਂ ਤੁਸੀਂ ਪਾਣੀ ਘਟਾਉਣਾ ਪੰਦਰਾਂ ਤੋਂ ਵੀਹ ਦਿਨ 'ਤੇ ਜਾ ਕੇ ਜਿੰਕ ਪਾ ਕੇ ਖੇਤ ਨੂੰ ਚੰਗੀ ਤਰ੍ਹਾਂ ਹਵਾ ਲਵਾ ਦਿਓ, ਉਦੋਂ ਬਾਅਦ ਫੇਰ ਜਿੰਕ ਤੱਤ ਦੀ ਜਿਹੜੀ ਪ੍ਰੋਪਰ ਅਪਟੇਕ ਹੁੰਦੀ ਹੈ ਅਤੇ ਫੇਰ ਆਪਾਂ ਨੂੰ ਨਤੀਜੇ ਜਿਹੜੇ ਪੂਰੇ ਮਿਲਦੇ। ਇਸ ਤੋਂ ਬਾਅਦ ਤੁਹਾਨੂੰ ਜਿਹੜੀ ਹੈਗੀ ਸਪਰੇਅ ਦੱਸਾਂਗੇ, ਤੱਤਾਂ ਵਾਲੀ ਸਪਰੇਅ, ਜਿਹਦੇ ਵਿੱਚ ਜਿੰਕ ਜਿੰਕ ਕਲੀ ਦਾ ਪਾਣੀ, ਯੂਰੀਆ ਅਤੇ ਨਾਲ ਜ਼ਰੂਰਤ ਅਨੁਸਾਰ ਲੋਹਾ ਤੱਤ ਆਪਾਂ ਪਾ ਸਕਦੇ। ਥੱਲੇ ਪਾਉਣ ਦੀ ਜਿੱਥੇ ਚੰਗੀਆਂ ਜ਼ਮੀਨਾਂ ਫਿਰ ਉੱਥੇ ਜਿੰਕ ਥੱਲੇ ਪਾਉਣ ਦੀ ਲੋੜ ਨਹੀਂ, ਸਪਰੇਆਂ ਨਾਲ ਆਪਣਾ ਕੰਮ ਸਰ ਸਕਦਾ ਅਤੇ ਘੱਟ ਖਰਚ 'ਚ ਬਚਤ ਰਹਿ ਸਕਦੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।